ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਅੱਜ ਪਹੁੰਚੇ ਜੀ ਆਪਾਂ ਬਾਬਾ ਜੀ ਦੀ ਦਰਗਾਹ ਤੇ, ਜੋ ਕਿ ਲਹਿਰੇ ਤੋਂ ਜਾਂਦੇ ਹੋਏ ਰੋਡ ਤੇ ਤੁਸੀਂ ਦੇਖ ਸਕਦੇ ਹੋ। ਆਪਾਂ ਦਰਗਾਹ ਨੂੰ ਮੁੜ ਗਏ। ਜਦੋਂ ਆਪਾਂ ਲਹਿਰੇ ਤੋਂ ਸੁਨਾਮ ਨੂੰ ਜਾਂਦੇ ਹਾਂ, ਉੱਥੇ ਬਾਬਾ ਜੀ ਦੀ ਦਰਗਾਹ ਆਉਂਦੀ ਹੈਗੀ ਕੰਡੇ ਦੇ ਕੋਲ ਦੀ। ਆਪਾਂ ਹੁਣ ਦਰਗਾਹ ਨੂੰ ਜਾ ਰਹੇ ਹਾਂਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਲਓ ਜੀ, ਆਪਾਂ ਗੱਡੀ ਲਾਤੀ ਤੇ ਪਾ ਇੱਥੇ ਸਾਈਡ ਤੇ ਪਾਰਕਿੰਗ। ਇਹ ਸੇਵਾਦਾਰ ਜੀ ਸੇਵਾ ਕਰ ਰਿਹਾ। ਆਪਾਂ ਆਏ ਹਾਂ ਐਤਵਾਰ ਨੂੰ ਤੇ ਆਪਾਂ ਸ਼ਨੀਵਾਰ ਨੂੰ ਵੀ ਆ ਕੇ ਗਏ ਸੀ ਕੱਲ੍ਹ। ਤੇ ਹੁਣ ਆਪਾਂ ਪਹਿਲਾਂ ਇੱਧਰ ਇਸ਼ਨਾਨ ਕਰਾਂਗੇ। ਨਾਲ ਮੇਰੇ ਬੱਚੇ ਆਏ ਨੇ, ਅਸੀਂ ਅੱਗੇ ਕਿਤੇ ਕੰਮ ਗਏ ਸੀਗੇ। ਤੇ ਲਓ ਜੀ, ਬੱਚੇ ਚੱਲ ਪਏ ਨਹਾਉਣ ਵਾਸਤੇ, ਇਸ਼ਨਾਨ ਕਰਨ ਵਾਸਤੇ। ਤੇ ਤੁਸੀਂ ਦੇਖ ਸਕਦੇ ਹੋਗੇ, ਪਹਿਲਾਂ ਇੱਥੇ ਕੋਈ ਕੋਈ ਟਾਵਾਂ ਟਾਵਾਂ ਆਉਂਦਾ ਸੀਗਾ। ਇਹ ਇੱਥੇ ਜੀ ਬਾਬੇ ਵੱਲੋਂ ਜੋ ਵੀ ਕੁਛ ਇੱਥੇ ਚਮਤਕਾਰ ਆ ਕਿਸੇ ਵੀ ਤਰ੍ਹਾਂ ਦਾ, ਸਾਰਾ ਇੱਥੇ ਲਿਖਿਆ ਹੋਇਆ ਵੀ ਕਿਹੜਾ ਬੰਦਾ ਨਹਾ ਸਕਦਾ, ਕਿਹੜਾ ਵੀ ਵੀ ਹਰੇਕ ਬੰਦੇ ਦੇ ਰੋਗ ਦੁੱਖ ਸਭ ਟੁੱਟਦੇ ਨੇਗੇ। ਤੇ ਆਹ ਦੇਖੋ, ਕੱਪੜੇ ਦੇ ਢੇਰ ਲੱਗੇ ਹੋਏ ਨੇ। ਪਹਿਲਾਂ ਇੱਥੇ ਟਾਵਾਂ ਟਾਵਾਂ ਆਉਂਦਾ ਸੀਗਾ, ਹੁਣ ਇੱਕ ਦੋ ਵੀਡੀਓ ਪੈ ਗਈਆਂ YouTube 'ਤੇ, ਬਹੁਤ ਦੂਰੋਂ ਦੂਰੋਂ ਸੰਗਤ ਆਉਣ ਲੱਗ ਗਈ ਇੱਥੇ ਨਹਾਉਣ, ਕਿ ਦੁੱਖ ਟੁੱਟਦੇ ਨੇਗੇ ਹੈ ਨਾ ਕਿਸੇ ਤਰ੍ਹਾਂ ਦਾ ਵੀ। ਆਹ ਦੇਖੋ, ਇੱਥੇ ਲਿਖਿਆ ਛੱਪੜੀ ਵਿੱਚ ਨਹਾਉਣ ਸਖਤ ਮਨ੍ਹਾ ਹੈ। ਇਹਦੇ ਵਿੱਚ ਆਪਾਂ ਨਹਾ ਨਹੀਂ ਸਕਦੇ ਜੀ। ਇਹਦਾ ਇਹਦੇ ਵਿੱਚ ਜਲ ਭਰ ਕੇ ਆਪਾਂ ਬਾਹਰ ਆਹ ਬਾਲਟੀਆਂ ਰੱਖੀਆਂ ਨੇਗੀਆਂ। ਤੇ ਆਹ ਦੇਖੋ, ਕੂੜ ਉਹਦੇ ਢੇ ਕੱਪੜੇ ਦੇ ਢੇਰ ਲੱਗੇ ਨੇ। ਇੱਥੇ ਕੱਪੜੇ ਸੁੱਕੇ ਕੱਢਣੇ ਹੁੰਦੇ ਨੇ ਜੀ, ਸ਼ਰਤਾਂ ਇਹਦੇ ਉੱਤੇ ਲਿਖੀਆਂ ਹੋਈਆਂ ਨੇਗੀਆਂ। ਤੇ ਵਿੱਚ ਕਈ ਬੰਦੇ ਗਿੱਲੇ ਕੱਢ ਕੇ ਐਂ ਡੇਗ ਦਿੰਦੇ ਨੇ। ਸੁੱਕੇ ਰੱਖ ਦਿਆ ਕਰੋ, ਕਿਉਂਕਿ ਇਹਨਾਂ ਨੂੰ ਮਚਾਇਆ ਜਾਵੇ, ਸੌਖਾ ਮਚਾਇਆ ਜਾਂਦਾ ਗਾ। ਆਹ ਦੇਖੋ, ਇਹ ਹੈ ਜੀ ਛੱਪੜੀ, ਚਮਤਕਾਰੀ ਛੱਪੜੀ। ਇਹਦੇ ਵਿੱਚੋਂ ਪਾਣੀ ਭਰ ਕੇ ਆਪਾਂ ਬਾਹਰ ਨਹਾਉਣਾ ਪੈਂਦਾ ਗਾ। ਆਹ ਹੁਣ ਆਪਾਂ ਇਸ਼ਨਾਨ ਕਰਕੇ ਮੁੜ ਆਏ ਜੀ, ਤੇ ਆਪਾਂ ਜਾ ਰਹੇ ਹਾਂ ਦਰਬਾਰ ਦੇ ਵਿੱਚ ਮੱਥਾ ਟੇਕਣ ਵਾਸਤੇ। ਆਹ ਦੇਖੋ ਜੀ, ਇਹ ਹੈ ਦਰਬਾਰ ਬਾਬਾ ਜੀ ਦਾ, ਤੁਸੀਂ ਦੇਖ ਸਕਦੇ ਹੋਗੇ। ਤੇ ਸੇਵਾਦਾਰ ਸੇਵਾ ਕਰ ਰਹੇ ਨੇਗੇ ਇੱਧਰ ਜੀ। ਆਹ ਜਿਹੜੇ ਪਏ ਨੇ ਜੀ, ਇਹਨੂੰ ਕਹਿੰਦੇ ਨੇ ਘੜੋਲਾ। ਕਹਿੰਦੇ ਵੀ ਜੇ ਕੋਈ ਬੰਦਾ ਪਤਲਾ ਹੋਵੇ, ਉਹ ਸੁੱਖ ਸੁੱਖ ਲੈਂਦਾ ਵੀ ਘੜੋਲਾ ਚੜ੍ਹਾ ਕੇ ਜਾਊਂਗਾ ਕਣਕ ਦਾ ਭਰ ਕੇ, ਉਹ ਮੋਟਾ ਹੋ ਜਾਂਦਾ, ਫਿਰ ਇਹ ਭਰ ਕੇ ਇਹਨੂੰ ਚੜ੍ਹਾ ਕੇ ਜਾਣਾ ਪੈਂਦਾ ਗਾ। ਆਹ ਦੇਖੋ ਜੀ, ਬਾਬਾ ਜੀ ਦੀ ਦਰਗਾਹ, ਬਹੁਤ ਸੋਹਣੀ ਦਰਗਾਹ ਬਣੀ ਹੋਈ ਹੈਗੀ ਤੇ ਖੇਤਾਂ ਦੇ ਵਿੱਚ ਹੈ, ਗਦਾਮਾਂ ਦੇ ਬੈਕ ਸਾਈਡ ਤੇ ਹੈਗੀ ਇਹ। ਲਓ ਜੀ, ਹੁਣ ਆਪਾਂ ਅੰਦਰੋਂ ਕਰਾਉਣੇ ਆ ਤੁਹਾਨੂੰ ਦਰਸ਼ਨ ਬਾਬਾ ਜੀ ਦੇ। ਲਓ ਜੀ, ਕਰੋ ਜੀ ਦਰਗਾਹ ਦੇ ਦਰਸ਼ਨ। ਲਓ ਜੀ, ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਇੱਥੇ ਹਰੇਕ ਬੰਦੇ ਦੁੱਖ, ਕਿਸੇ ਤਰ੍ਹਾਂ ਦਾ ਵੀ ਰੋਗ ਆ ਸਰੀਰ ਨੂੰ, ਉਹ ਟੁੱਟਦੇ ਨੇ। ਆਹ ਜੀ ਰੋਡ ਅੱਖਾਂ ਬੰਦ ਕਰਕੇ ਚੱਕ ਕੇ ਲੈ ਕੇ ਜਾਣਾ ਪੈਂਦਾ। ਜੋ ਵੀ ਤੁਸੀਂ ਆਪਦੀ ਇੱਥੇ ਮੰਨਤ ਮੰਗੋਗੇ, ਉਹ ਹਰੇਕ ਮੰਨਤ ਪੂਰੀ ਹੁੰਦੀ ਹੈਗੀ। ਤੇ ਫਿਰ ਇੱਥੇ ਦੁੱਗਣੇ ਚੜ੍ਹਾਉਣੇ ਪੈਂਦੇ ਨੇ, ਜਿਵੇਂ ਇੱਕ ਲੈ ਕੇ ਤਾਂ ਦੋ ਚੜ੍ਹਾ ਕੇ ਜਾਣੇ ਪੈਂਦੇ ਨੇਗੇ। ਇੱਧਰ ਬਾਬਾ ਜੀ ਦੀਆਂ ਜੋਤਾਂ ਲੱਗੀਆਂ ਨੇ, ਜੈ ਪੀਰਾਂ ਦੀ। ਤੇ ਇਹ ਹੈ ਜੀ ਬਾਬਾ ਜੀ ਦਾ ਘੋੜਾ। ਇੱਥੇ ਲੋਕ ਘੋੜਾ ਵੀ ਚੜ੍ਹਾ ਕੇ ਜਾਂਦੇ ਨੇ।
ਸੌ ਸੁੱਖ ਸੁੱਖਦੇ ਨੇਗੇ ਅਤੇ ਤੋਤੇ ਚੜ੍ਹਾ ਕੇ ਜਾਂਦੇ ਨੇ ਵੀ ਬੱਚਾ ਸਾਡਾ ਜਿਹੜਾ ਤੋਤਲਾ ਹੋਵੇ, ਤੋਤਲਾ ਬੋਲਣ ਲੱਗ ਜਾਂਦਾ ਗਾ ਵਧੀਆ ਤੋਤੇ ਵਾਂਗੂ। ਅਤੇ ਲੋਕ ਵਿੱਚ ਜਹਾਜ਼ ਚੜ੍ਹਾ ਕੇ ਜਾਂਦੇ ਨੇ ਜੀ। ਆਹ ਤੁਸੀਂ ਦੇਖ ਸਕਦੇ ਹੋ, ਜਹਾਜ਼ ਵੀ ਇੱਥੇ ਟੰਗੇ ਹੋਏ ਨੇਗੇ। ਹਰੇਕ ਤਰ੍ਹਾਂ ਦੀ ਉਰੇ ਸੁੱਖ ਪੂਰੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋਗੇ, ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਸੁੱਖ ਸੁੱਖੀ ਹੋਵੇ, ਹਰੇਕ ਸੁੱਖ ਪੂਰੀ ਹੁੰਦੀ ਹੈਗੀ। ਸਰੀਰ ਨੂੰ ਕੋਈ ਰੋਗ ਲੱਗਿਆ ਹੋਵੇ, ਆਹ ਦੇਖੋ ਜਹਾਜ਼ ਚੜ੍ਹਾ ਕੇ ਆ ਕੋਈ ਬਾਈ ਬਾਹਰ ਵਗ ਗਿਆ ਹੋਣਾ, ਉਹਦਾ ਵੀਜ਼ਾ ਲੱਗ ਗਿਆ ਹੋਣਾ। ਅਤੇ ਕਿਸੇ ਵੀ ਤਰ੍ਹਾਂ ਦਾ ਰੋਗ ਹੈ, ਇੱਥੇ ਜੀ ਇਸ਼ਨਾਨ ਕਰਕੇ ਸਭ ਰੋਗ ਟੁੱਟ ਜਾਂਦੇ ਨੇ। ਜੈ ਪੀਰਾਂ ਦੀ, ਜੈ ਪੀਰਾਂ ਦੀ। ਅਤੇ ਅੱਗੇ ਜੇ ਕਿਸੇ ਨੂੰ ਕੋਈ ਦਿੱਕਤ ਹੈ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤਾਂ ਅੱਗੇ ਇਹਦਾ ਬਾਰੇ ਹਰੇਕ ਬੰਦਾ ਆ ਕੇ ਆਪਦਾ ਦੁੱਖ ਦਰਦ ਦੂਰ ਕਰ ਸਕਦਾ ਗਾ ਉਰੇ ਆ ਕੇ। ਦੇਖੋ, ਦਰਗਾਹ ਬਹੁਤ ਸੋਹਣੀ ਬਣੀ ਹੋਈ ਹੈ, ਦਰਬਾਰ ਪੀਰਾਂ ਦਾ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਇਹਦੇ ਵਿੱਚ ਜੰਗਲ ਆਲੇ ਦੁਆਲੇ ਜੀ ਦਰਗਾਹ ਦੇ, ਦੇਖੋ ਬਹੁਤ ਸੋਹਣਾ ਵਿਊ ਆਉਂਦਾ ਇੱਥੇ, ਤੁਸੀਂ ਦੇਖ ਸਕਦੇ ਹੋ ਹਰਿਆਲੀ।